ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਤਹਿਤ ਜਿੱਥੇ ਵੱਖ-ਵੱਖ ਥਾਵਾਂ ਲਈ ਯਾਤਰਾਵਾਂ ਕਰਵਾਈਆਂ ਜਾ ਰਹੀਆਂ ਹਨ, ਇਸੇ ਕੜੀ ਦੇ ਤਹਿਤ ਹੀ ਹਲਕਾ ਵਿਧਾਇਕ ਰੂਪਨਗਰ ਐਡਵੋਕੇਟ ਦਿਨੇਸ਼ ਚੱਡਾ ਦੇ ਯਤਨਾਂ ਸਦਕਾ ਨੂਰਪੁਰਬੇਦੀ ਤੋਂ ਵੀ 42 ਸ਼ਰਧਾਲੂਆਂ ਦਾ ਇੱਕ ਜੱਥਾ ਰਾਜਸਥਾਨ 'ਚ ਸਥਿਤ ਬਹੁਤ ਚਰਚਿਤ ਧਾਰਮਿਕ ਸਥਾਨ ਖਾਟੂ ਸ਼ਾਮ ਤੇ ਸਾਲਾਸਰ ਲਈ ਰਵਾਨਾ ਹੋਇਆ, ਜਿਸ ਨੂੰ ਅੱਜ ਤੜਕਸਾਰ ਸ਼ਿਵ ਮੰਦਰ ਨੂਰਪੁਰਬੇਦੀ ਦੇ ਮਹੰਤ ਸਮਤ ਗਿਰੀ ਅਤੇ ਨਗਰ ਪੰਚਾਇਤ ਨੂਰਪੁਰਬੇਦੀ ਦੇ ਸਾਬਕਾ ਪ੍ਰਧਾਨ ਮਾਸਟਰ ਜਗਨਨਾਥ ਭੰਡਾਰੀ ਨੇ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਸੰਗਤਾਂ 'ਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਸੀ। ਇਸ ਦੌਰਾਨ ਗੱਲ ਕਰਦਿਆਂ ਮਾਸਟਰ ਜਗਨਨਾਥ ਭੰਡਾਰੀ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਆਮ ਲੋਕਾਂ ਨੂੰ ਵੱਖ-ਵੱਖ ਧਾਰਮਿਕ ਸਥਾਨਾਂ ਦੀਆਂ ਤੀਰਥ ਯਾਤਰਾਵਾਂ ਕਰਵਾਉਣ ਦਾ ਇਹ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਸ ਦੇ ਨਾਲ ਲੋਕਾਂ ਨੂੰ ਆਪਣੇ ਪਵਿੱਤਰ ਧਾਰਮਿਕ ਸਥਾਨਾਂ ਦੀ ਯਾਤਰਾ ਕਰਨ ਦੇ ਨਾਲ-ਨਾਲ ਉਹਨਾਂ ਦੇ ਇਤਿਹਾਸ ਬਾਰੇ ਜਾਣਕਾਰੀ ਪ੍ਰਾਪਤ ਕਰਨ ਦਾ ਲਾਭ ਪ੍ਰਾਪਤ ਹੋਵੇਗਾ। ਬਿਊਰੋ ਰਿਪੋਰਟ, Mera Punjab News. ਯਾਤਰਾ ਨੂੰ ਜਾ ਰਹੇ ਐਮਐਲਏ ਸਾਹਿਬ ਨੇ ਉਪਰਾਲਾ ਕੀਤਾ, ਕਿਵੇਂ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਇਹ ਸਾਡੇ ਸ਼ਹਿਰ ਵਾਸਤੇ ਐਮਐਲਏ ਸਾਹਿਬ ਨੇ ਤੀਰਥ ਯਾਤਰਾ ਵਾਸਤੇ ਬੱਸ ਭੇਜੀ ਹੈ ਜੀ ਸਾਡੀ ਮੰਗ ਤੇ, ਤੇ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ।
ਇਹ ਉਪਰਾਲਾ ਕਿੱਦਾਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਉਪਰਾਲਾ।
ਜਿੱਦਾਂ ਫਤਿਹਗੜ੍ਹ ਸਾਹਿਬ ਯਾਤਰਾ ਗਈ ਹੈ, ਹੋਰ ਵੀ ਯਾਤਰਾ ਜਾ ਰਹੀਆਂ, ਤੇ ਅੱਜ ਸਨਾਤਨ ਧਰਮ ਦੇ ਲੋਕਾਂ ਲਈ ਯਾਤਰਾ ਕੱਢੀ ਗਈ ਹੈ।
ਹਾਂਜੀ, ਇਹ ਸਨਾਤਨ ਦਾ ਧਰਮ ਵਾਸਤੇ ਹੀ ਬਹੁਤ ਉਪਰਾਲਾ ਵਧੀਆ ਕੀਤਾ ਜੀ।
ਠੀਕ ਹੈ ਜੀ।
ਪਰ ਮੈਂ ਸਮਝਦਾ ਪੰਜਾਬ ਸਰਕਾਰ ਦਾ ਇੱਕ ਬਹੁਤ ਵਧੀਆ ਕਦਮ ਹੈ, ਕਿਉਂਕਿ ਹਰ ਆਦਮੀ ਇਹੋ ਜਗ੍ਹਾ ਤੇ ਨਹੀਂ ਪੁੱਜ ਸਕਦਾ, ਤਾਂ ਸਰਕਾਰ ਦੇ ਉੱਦਮ ਨਾਲ ਮੈਂ ਸਮਝਦਾ ਹਰ ਆਦਮੀ ਦੀ ਉਸ ਤੱਕ ਪਹੁੰਚ ਹੋ ਸਕਦੀ ਹੈ। ਸੋ ਇੱਕ ਸਰਕਾਰ ਦਾ ਬਹੁਤ ਵਧੀਆ ਕਦਮ ਹੈ, ਸ਼ਲਾਘਾਯੋਗ ਹੈ।